ਬਠਿੰਡਾ ਪਹੁੰਚੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਕਿਹਾ, ਵਿਰੋਧੀਆਂ ਤੇ ਪਰਚੇ ਦਰਜ ਕਰਕੇ ਭਗਵੰਤ ਮਾਨ ਸਮਝ ਰਿਹਾ ਆਪਣੇ ਆਪ ਨੂੰ ਰੱਬ। ਅੱਜ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਵਸ ਦੇ ਉੱਤੇ ਅੱਜ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਵਿਸ਼ੇਸ਼ ਤੌਰ ਤੇ ਬਠਿੰਡਾ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਦੇ ਨਾਲ ਸ਼ਹਿਰੀ ਪ੍ਰਧਾਨ ਇਕਬਾਲ ਸਿੰਘ ਬਬਲੀ ਢਿੱਲੋਂ ਤੇ ਹੋਰ ਅਕਾਲੀ ਦਲ ਦੇ ਲੀਡਰ ਇਸ ਦੇ ਵਿੱਚ ਸ਼ਾਮਲ ਆਪਣਾ ਦਿਖਾਈ ਦਿੱਤੇ। ਇਸ ਮੌਕੇ ਉਹਨਾਂ ਬੋਲਿਆ ਕਿਹਾ ਕਿ ਵਿਰੋਧੀਆਂ ਤੇ ਪਰਚੇ ਆਪਣਾ ਦਰਜ ਕਰਕੇ ਭਗਵੰਤ ਮਾਨ ਵੱਲੋਂ ਆਪਣੇ ਆਪ ਨੂੰ ਰੱਬ ਸਮਝਿਆ ਜਾ ਰਿਹਾ ਅਤੇ ਉਹਨਾਂ ਕਿਹਾ ਕਿ ਸਾਨੂੰ ਬਾਬਾ ਸਾਹਿਬ ਨੇ ਜੋ ਸਾਨੂੰ ਆਪਣਾ ਦਲਿਤ ਭਾਈਚਾਰੇ ਨੂੰ ਜੋ ਦੇਣ ਦਿੱਤੀ ਹੈ, ਉਸਦੇ ਉਸ ਦੇਣ ਅਸੀਂ ਕਿਤੇ ਵੀ ਆਪਣੇ ਨਹੀਂ ਦੇ ਸਕਦੇ। ਅਤੇ ਉਹਨਾਂ ਕਿਹਾ ਕਿ ਜੋ ਆਪਣਾ ਦੱਬੇ ਕੁਚਲੇ ਲੋਕਾਂ ਨੂੰ ਇਹਨਾਂ ਵੱਲੋਂ ਜਿਹੜਾ ਹੈ ਆਪਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਵੱਲੋਂ ਆਪਣਾ ਬਰਾਬਰ ਦਾ ਦਰਜਾ ਦਿੱਤਾ ਹੈ, ਅਸੀਂ ਉਹਨਾਂ ਦੀ ਇਹ ਦੇਣ ਹੈ ਜਿਹੜੀ ਉਹ ਆਪਣਾ ਕਿਤੇ ਵੀ ਨਹੀਂ ਦੇ ਸਕਦੇ। ਅਤੇ ਅੱਜ ਉਹ ਆਪਣਾ ਬਠਿੰਡਾ ਵਿਖੇ ਵਿਸ਼ੇਸ਼ ਤੌਰ 'ਤੇ ਪਹੁੰਚੇ ਅਤੇ ਉਹਨਾਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਆਪਣਾ ਸਟੈਚੂ ਦੇ ਉੱਤੇ ਫੁੱਲਾਂ ਦੀ ਮਾਲਾ ਉਹਨਾਂ ਵੱਲੋਂ ਆਪਣਾ ਭੇਟ ਕੀਤੀ ਗਈ ਅਤੇ ਉੱਥੇ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਨ ਦੀ ਇੱਥੇ ਵਧਾਈ ਦਿੱਤੀ। ਉੱਥੇ ਨਾਲ ਨਾਲ ਉਹਨਾਂ ਵੱਲੋਂ ਭਗਵੰਤ ਮਾਨ ਤੇ ਵੀ ਨਿਸ਼ਾਨੇ ਸਾਧੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ।
ਮੈਂ ਸਮੂਹ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜਿੱਥੇ ਦੇਸ਼ ਨੂੰ ਦਿਸ਼ਾ ਤੇ ਦਸ਼ਾ ਦਿੱਤੀ, ਉੱਥੇ ਪਿਛੜੇ ਵਰਗਾਂ ਨੂੰ, ਦੱਬੇ ਕੁਚਲਿਆਂ ਨੂੰ, ਉਹਨਾਂ ਨੂੰ ਬਰਾਬਰਤਾ ਦੇ ਜਿਹੜੇ ਹੱਕ ਦਿੱਤੇ, ਇਹਦੇ ਵਾਸਤੇ ਹਮੇਸ਼ਾ ਉਹਨਾਂ ਦੇ ਮਸੀਹਾ ਤੇ ਜਾਣੇ ਜਾਣਗੇ। ਤੇ ਉਹਨਾਂ ਦਾ ਮੈਂ ਇਸ ਗੱਲ ਦਾ ਸ਼ੁਕਰਾਨਾ ਕਰਦੀ ਹਾਂ, ਕਿਉਂਕਿ ਕੱਲ੍ਹ ਅਸੀਂ ਵਿਸਾਖੀ ਦਾ ਸ਼ੁਭ ਸ਼ੁਭ ਪਰਿਵਾਰ ਖਾਲਸਾ ਦਿਵਸ ਦੀ ਸਾਜਨਾ ਦਿਵਸ ਵੀ ਅਸੀਂ ਮਨਾਈ। ਤੇ ਜਿਹੜੇ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਪੰਜ ਪਿਆਰਿਆਂ ਨੂੰ ਜਿੱਥੇ ਭੇਦ ਭਾਵ, ਊਚ ਨੀਚ, ਜਾਤ ਪਾਤ ਤੋਂ ਉੱਪਰ ਉੱਠ ਕੇ ਪੰਜ ਪਿਆਰਿਆਂ ਦੀ ਸਿਰਜਣਾ ਕਰਕੇ ਰੰਗਰੇਟਾ ਗੁਰੂ ਕਾ ਬੇਟਾ ਦਰਜਾ ਦਿੱਤਾ, ਉਹੀ ਜਦ ਸੰਵਿਧਾਨ, ਦੇਸ਼ ਆਜ਼ਾਦ ਹੋਇਆ, ਸੰਵਿਧਾਨ ਬਣਾਇਆ ਤੇ ਹੁਣ ਸੋਚ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਅੱਗੇ ਲਿਜਾ ਕੇ ਬਰਾਬਰਤਾ ਦਾ ਦਰਜਾ ਦਿੱਤਾ। ਤੇ ਮੈਂ ਇਸ ਗੱਲ ਵਾਸਤੇ ਉਹਨਾਂ ਦਾ ਸ਼ੁਕਰਾਨਾ ਵੀ ਕਰਦੀ ਹਾਂ ਤੇ ਇਸ ਸ਼ੁਭ ਦਿਹਾੜੇ 'ਚ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਬਾਜਵੇ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਜੋ ਉਹਨੇ ਪ੍ਰੋਮਿਸ ਕੀਤਾ ਸੀ, ਦਾਅਵਾ ਕੀਤਾ ਸੀ, ਸੌਰੀ, ਬੰਬਾਂ ਨੂੰ ਲੈ ਕੇ।
ਇਹ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹ ਸਰਕਾਰ ਨੇ ਲੋਕਾਂ ਦੇ ਹੱਕ ਵਾਲੇ ਕੋਈ ਕੰਮ ਜੇ ਗਿਣਨ ਬੈਠੇ ਤੇ ਉਂਗਲਾਂ 'ਚ ਨਾ ਤੁਸੀਂ ਦੱਸ ਸਕਦੇ ਹੋ, ਨਾ ਮੈਂ ਦੱਸ ਸਕਦੀ ਹਾਂ। ਲੇਕਿਨ ਵਿਰੋਧੀਆਂ ਨੂੰ ਦਬਾ ਕੇ, ਵਿਰੋਧੀਆਂ ਦੇ ਉੱਤੇ ਪਰਚੇ ਦਰਜ ਕਰਕੇ ਆਪਣੇ ਆਪ ਨੂੰ ਭਗਵੰਤ ਮਾਨ ਰੱਬ ਸਮਝਦਾ ਹੈਗਾ। ਇਹ ਵੀ ਇਹ ਹੈ ਕਿ ਲੋਕ ਸਭਾ 'ਚ ਲੋਕਾਂ ਨੇ ਇਹਨੂੰ ਜਨਾਤਾ ਤੇ ਬਾਕੀ ਜਿਹੜੀ ਬਚੀ ਕੁਚੀ ਕਸਰ ਹੈ ਅਗਲੇ ਮਹੀਨੇ।